ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਸਾਡੀ ਭਰਾਤਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੋਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਧਰਮਿੰਦਰ ਸਿੰਘ ਜੀ ਅੱਜ ਪਹੁੰਚੇ ਸੀ ਰੀਜਨਲ ਆਫਿਸ ਪਾਸਪੋਰਟ ਦਾ ਦਫ਼ਤਰ ਜਲੰਧਰ ਵਿਖੇ, ਜੋ ਕਿ ਅ, ਬਹੁਤ ਸਾਰੇ ਅ, ਮੁੱਦੇ ਜਿਹੜੇ ਹੈਗੇ ਆ ਡਿਸਕਸ ਕੀਤੇ ਗਏ ਆ। ਪੰਜ ਮੈਂਬਰੀ ਕਮੇਟੀ ਦੇ ਨਾਲ ਮੀਟਿੰਗ ਵੀ ਕੀਤੀ ਗਈ ਆ, ਜਿਹੜੇ ਇਥੋਂ ਦੇ ਹੈੱਡ ਆਫਿਸ ਦੇ ਇੰਚਾਰਜ ਨੇ। ਪਰੰਤੂ ਇੱਕ ਮੁੱਦਾ ਜਿਹੜਾ ਅਸੀਂ ਲੈ ਕੇ ਆਏ ਸੀਗੇ, ਬੜਾ ਵੱਡਾ ਮੁੱਦਾ ਸੀਗਾ ਉਹ, ਤੇ ਉਹ ਨੈਸ਼ਨਲ ਸਿਕਿਉਰਿਟੀ ਨਾਲ ਸੰਬੰਧ ਰੱਖਦਾ ਵਾ, ਕਿਉਂਕਿ ਅ, ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਨੈਸ਼ਨਲ ਸਿਕਿਉਰਿਟੀ ਐਨਐਸਏ ਐਕਟ ਬੜੀ ਜਲਦੀ ਲਗਾਇਆ ਗਿਆ, ਪਰੰਤੂ ਇਹਨਾਂ ਅਫਸਰਾਂ ਦੇ ਉੱਤੇ ਜਿਹੜੇ ਕੁਰਸੀਆਂ ਤੇ ਬੈਠੇ ਆ ਏਸੀ ਕਮਰਿਆਂ ਦੇ ਵਿੱਚ, ਇਹਨਾਂ ਦੇ ਉੱਤੇ ਐਨਐਸਏ ਕਦੋਂ ਲੱਗੂਗੀ? ਕਾਰਨ ਕੀ ਹੋਇਆ ਕਿ ਇੱਕ ਛੋਟਾ ਜਿਹਾ ਡਾਕੂਮੈਂਟ ਦਫ਼ਤਰ ਬੰਦ ਹੋਣ ਤੋਂ ਬਾਅਦ ਅ, ਪੰਜ ਹਜ਼ਾਰ ਰੁਪਏ ਲੈ ਕੇ, ਜਿਹੜੇ ਬਾਹਰ ਏਜੰਟ ਬੈਠੇ ਨੇ ਇਹਨਾਂ ਵੱਲੋਂ ਅ, ਪੰਜ ਹਜ਼ਾਰ ਰੁਪਏ ਲੈ ਕੇ ਤੇ ਅ, ਇੱਕ ਡਾਕੂਮੈਂਟ ਦਫ਼ਤਰ ਹੋਣ ਬੰਦ ਹੋਣ ਤੋਂ ਬਾਅਦ ਅ, ਜਿਹੜਾ ਬਾਹਰ ਕੱਢਿਆ ਗਿਆ ਵਾ। ਅਸੀਂ ਉਸ ਮੁੱਦੇ ਤੇ ਅੱਜ ਅ, ਇੱਥੇ ਧਰਨਾ ਮੁਜ਼ਾਹਰਾ ਵੀ ਕੀਤਾ ਤੇ ਮੀਟਿੰਗ ਵੀ ਕੀਤੀ ਆ। ਪਰੰਤੂ ਤੁਸੀਂ ਇਹ ਗੱਲ ਨੂੰ ਅ, ਸੋਚੋ ਕਿ ਜੇ ਪੰਜ ਹਜ਼ਾਰ ਰੁਪਈਆ ਲੈ ਕੇ ਇੱਕ ਛੋਟਾ ਜਿਹਾ ਡਾਕੂਮੈਂਟ ਦਫ਼ਤਰ ਬੰਦ ਹੋਣ ਤੋਂ ਬਾਅਦ ਬਾਹਰ ਕੱਢਿਆ ਜਾ ਸਕਦਾ, ਤੇ ਇਹਨਾਂ ਦਫ਼ਤਰਾਂ ਦੇ ਵਿੱਚ ਪੰਜ ਪੰਜ ਲੈ ਕੇ ਪੰਜ ਪੰਜ ਲੱਖ ਰੁਪਈਆ ਲੈ ਕੇ ਕੀ ਜਿਹੜੇ ਕ੍ਰਿਮੀਨਲ ਮਾਈਂਡਡ ਬੰਦੇ ਨੇ, ਜਿਨ੍ਹਾਂ ਤੋਂ ਦੇਸ਼ ਨੂੰ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੈ, ਕਿ ਉਹਨਾਂ ਬੰਦਿਆਂ ਦੇ ਜਿਹੜਾ ਹੈਗਾ ਪਾਸਪੋਰਟ ਜਿਹੜੇ ਜਾਰੀ ਨਹੀਂ ਕੀਤੇ ਜਾਂਦੇ ਹੋਣਗੇ? ਇਹਨਾਂ ਸਾਰੇ ਸਵਾਲਾਂ ਦੇ ਅਸੀਂ ਜਵਾਬ ਲੈਣ ਦੇ ਲਈ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਬੈਠ ਕੇ ਮੀਟਿੰਗ ਕੀਤੀ ਆ ਤੇ ਸਾਨੂੰ ਆਸ਼ਵਾਸਨ ਦਵਾਇਆ ਗਿਆ, ਦਸ ਦਿਨ ਦਾ ਸਾਡੇ ਕੋਲ ਸਮਾਂ ਲਿਆ ਗਿਆ ਕਿ ਦਸ ਦਿਨ ਦੇ ਵਿੱਚ ਅਸੀਂ ਬੜੀ ਡੂੰਘਾਈ ਦੇ ਨਾਲ ਇਸ ਮਸਲੇ ਦੀ ਜਿਹੜੀ ਹੈਗੀ ਆ, ਕਿਉਂਕਿ ਮਸਲਾ ਦੇਸ਼ ਦੀ ਸੁਰੱਖਿਆ ਨਾਲ ਸੰਬੰਧ ਰੱਖਦਾ ਵਾ, ਬੜੀ ਡੂੰਘਾਈ ਦੇ ਨਾਲ ਅਸੀਂ ਇਹਦੀ ਜਾਂਚ ਕਰਾਂਗੇ ਤੇ ਜਾਂਚ ਕਰਕੇ ਜਿਹੜੀ ਇੱਕ ਅ, ਉਹਦੀ ਕਾਪੀ ਹੈ ਉਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੂੰ ਦਿੱਤੀ ਜਾਊਗੀ। ਜੇਕਰ ਅਸੀਂ ਇਹ ਚੇਤਾਵਨੀ ਵੀ ਨਾਲ ਨਾਲ ਇਸ ਵੀਡੀਓ ਜ਼ਰੀਏ ਦੇਣੀ ਚਾਹੁੰਦੇ ਆ ਕਿ ਜੇਕਰ ਅ, ਦਸ ਦਿਨ ਦੇ ਅੰਦਰ ਅੰਦਰ ਅ, ਇਸ ਮਸਲੇ ਦਾ ਹੱਲ ਕੋਈ ਨਾ ਕੱਢਿਆ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੱਡੇ ਇਕੱਠ ਕਰਕੇ ਹੋ ਸਕਦਾ ਅਸੀਂ ਰੋਡ ਜਾਮ ਕਰੀਏ, ਹੋ ਸਕਦਾ ਅਸੀਂ ਇਸ ਦਫ਼ਤਰ ਦੇ ਵਿੱਚ ਪੱਕਾ ਦਿਨ ਰਾਤ ਦਾ ਧਰਨਾ ਰੱਖੀਏ। ਉਹ ਮੀਟਿੰਗ ਲਾ ਕੇ ਅਗਲਾ ਏਜੰਡਾ ਜਿਹੜਾ ਤੈਅ ਕੀਤਾ ਜਾਊਗਾ। ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਇੱਕ ਛੋਟੇ ਸੱਦੇ ਤੁਸੀਂ ਪਹੁੰਚੇ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਤੀ ਦੇ ਵਸਨੀਕ ਆ ਅਸੀਂ, ਮਹਾਰਾਜ ਦੀ ਬਾਣੀ ਦੇ ਨਾਲ ਚੱਲਦੇ ਆ ਜਥੇਬੰਦੀਆਂ ਵਾਲੇ। ਇਸ ਕਰਕੇ ਜਥੇਬੰਦੀਆਂ ਦਾ ਸੰਵਿਧਾਨ ਉਹ ਆ ਜਿਹੜੀ ਸੱਚ ਬੋਲਣਾ, ਕਿਰਤ ਕਰਨੀ ਤੇ ਮਹਾਰਾਜ ਦਾ ਨਾਮ ਜਪਣਾ। ਅਸੀਂ ਉਹੀ ਚੀਜ਼ ਤੇ ਚੱਲਦੇ ਆ, ਭਾਵੇਂ ਸਾਡੀ ਧੌਣ ਲੈ ਜੇ, ਜੋ ਮਰਜ਼ੀ ਹੋ ਜੇ। ਆਮ ਜਨਤਾ ਦੇ ਨਾਲ ਖੜੇ ਆ ਜੀ। ਤੇ ਬਾਕੀ ਹੁਣ ਸਾਡੇ ਨਾਲ ਡਾਕਟਰ ਗੁਰਦੀਪ ਸਿੰਘ ਭੰਡਾਲ ਨੇ, ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਜੁੜੇ ਅਹ ਸੂਬੇ ਦੇ ਜਿਹੜੇ ਜਨਰਲ ਸਕੱਤਰ ਨੇ, ਉਹ ਤੁਹਾਡੇ ਨਾਲ ਬਾਕੀ ਗੱਲਬਾਤ ਕਰਨਗੇ। ਡਾਕਟਰ ਸਾਹਿਬ, ਆਜੋ।
ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਥੋੜਾ ਐਕਟਿਵ ਕਰ ਦਿੰਦੇ ਆ ਮੁੰਡੇ, ਐਕਟਿਵ ਹੋਣਾ ਚਾਹੁੰਦੇ ਆ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਏਕਾ ਜ਼ਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਬਹੁਤ ਬਹੁਤ ਸਿੰਘ ਜੀ ਕਪੂਰਥਲਾ ਤੋਂ। ਜਿਸ ਤਰ੍ਹਾਂ ਕਿ ਮੁੱਦਿਆਂ ਬਾਰੇ ਗੱਲਬਾਤ ਜਿਹੜੀ ਹੈਗੀ ਆ, ਸਰਦਾਰ ਧਰਮਿੰਦਰ ਸਿੰਘ ਹੋਰਾਂ ਨੇ ਵਿਸਤਾਰ ਦੇ ਨਾਲ ਤੁਹਾਨੂੰ ਦੱਸ ਹੀ ਦਿੱਤੀ ਆ। ਕੋਈ ਗੱਲ ਕੋਈ ਗੱਲ ਬੈਠੇ, ਕੋਈ ਗੱਲ ਨਹੀਂ, ਸ਼ਾਂਤੀ। ਬਹੁਤ ਬਹੁਤ ਐਂਦੀ ਐਂਦੀ ਵੀਰੇ ਲੰਘ
ਯਾਰ, ਅਸੀਂ ਕਿਹੜਾ ਇੱਥੇ ਪ੍ਰਸ਼ਾਦ ਵੰਡਣ ਆਏ ਆ, ਧਰਨਾ ਲਾਉਣਾ ਹੈ, ਜੋ ਕਰਨਾ ਹੈ ਕਰ ਦਿਓ ਸਾਨੂੰ। ਤੁਹਾਡੇ ਨਾਲ ਸਾਡਾ ਕੋਈ ਰੌਲਾ ਹੀ ਨਹੀਂ ਆ।
ਵੀਰੇ, ਕੋਈ ਗੱਲ ਨਹੀਂ, ਲੰਘ ਜਾਂਦੇ, ਲੰਘ ਜਾਣਾ ਵਾ। ਰੋਜ਼ ਅਸੀਂ ਵੀ ਇੱਥੇ ਲੰਘਦੇ ਆ, ਲੰਘਦੇ ਆ, ਕੋਈ ਗੱਲ ਨਹੀਂ, ਬੈਠੋ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ਾਂਤੀ ਦਾ ਥੋੜਾ ਜਿਹਾ ਦਾਨ ਬਖਸ਼ੀਏ ਆਪਾਂ, ਕਿਉਂਕਿ ਪ੍ਰਸ਼ਾਸਨ ਨੇ ਆਪਾਂ ਨੂੰ ਡਿਸਟਰਬ ਕਰਨ ਦੀ ਵੀ ਕੋਸ਼ਿਸ਼ ਕਰਨੀ ਆ, ਆਪਣੇ ਨਾਲ ਬਹਿਸ ਬਸਾਈ ਕਰਨ ਦੀ ਵੀ ਕੋਸ਼ਿਸ਼ ਕਰਨੀ ਆ। ਪਰ ਜਿਸ ਤਰ੍ਹਾਂ ਕਿ ਦਿੱਲੀ ਤੋਂ ਲੈ ਕੇ ਅੱਜ ਤੱਕ ਦੇ ਜਿਹੜੇ ਸੰਘਰਸ਼ ਨੇ ਕਿਸਾਨਾਂ ਮਜ਼ਦੂਰਾਂ ਦੇ, ਇਸ ਚੀਜ਼ ਦੇ ਗਵਾਹ ਰਹੇ ਨੇ ਕਿ ਅਸੀਂ ਉਹ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ, ਕਿਸੇ ਦਾ ਪੱਤਾ ਤੱਕ ਨਹੀਂ ਤੋੜਿਆ, ਕਿਸੇ ਦਾ ਕੋਈ ਮੂੰਗਫਲੀ ਦਾ ਦਾਣਾ ਤੱਕ ਨਹੀਂ ਛੇੜਿਆ ਆਪਾਂ। ਸੋ ਇਹ ਜਿਹੜੀ ਚੀਜ਼ ਆ, ਆਪਾਂ ਕਿਸਾਨੀ ਸੰਘਰਸ਼ ਜਿਹੜਾ ਤੇਰਾਂ ਮਹੀਨੇ ਦਾ ਦਿੱਲੀ ਸੰਘਰਸ਼ ਚੱਲਿਆ, ਤੇ ਸਾਰਿਆਂ ਨੂੰ ਬੇਨਤੀ ਆ ਭੈਣਾਂ ਨੂੰ ਕਿ ਆਪਾਂ ਸ਼ਾਂਤੀ ਵੀ ਬਣਾਈ ਰੱਖੀਏ, ਤੇ ਕਿਉਂਕਿ ਇਸੇ ਸ਼ਾਂਤੀ ਤੋਂ ਜਿਹੜੀਆਂ ਸਰਕਾਰਾਂ ਨੇ, ਇਸੇ ਸ਼ਾਂਤੀ ਤੋਂ ਜਿਹੜਾ ਪ੍ਰਸ਼ਾਸਨ ਹੈ ਉਹ ਡਰਦਾ ਹੈ ਕਿ ਇਹ ਕਿਸਾਨ ਮਜ਼ਦੂਰ ਚਾਹੇ ਲੱਖਾਂ ਤਸ਼ੱਦਦ ਅਸੀਂ ਇਹਨਾਂ ਦੇ ਉੱਤੇ ਕੀਤੇ, ਪਰ ਜਿਹੜਾ ਹੈ ਇਹ ਕਿਸਾਨ ਜਿਹੜੇ ਮਜ਼ਦੂਰ ਨੇ, ਦੁਕਾਨਦਾਰ ਨੇ, ਛੋਟਾ ਵਪਾਰੀ ਏ, ਇਹ ਜਦੋਂ ਸ਼ਾਂਤ ਬੈਠਾ ਏ, ਕਿਉਂਕਿ ਜਿਹੜਾ ਪੰਜਾਬ ਏ ਇਸ ਸਮੇਂ ਇੱਕ ਉਬਾਲ ਦੇ ਵਿੱਚ ਏ, ਇੱਕ ਬਲਦੇ ਹੋਏ ਲਾਵੇ ਦੇ ਪਹਾੜ ਦੇ ਉੱਤੇ ਏ, ਤੇ ਕਿਸੇ ਸਮੇਂ ਵੀ ਇਹ ਪਹਾੜ ਫੁੱਟ ਸਕਦਾ ਏ। ਸਰਕਾਰਾਂ ਨੂੰ ਇਹ ਚੀਜ਼ਾਂ ਸਮਝ ਲੈਣੀਆਂ ਚਾਹੀਦੀਆਂ, ਚਾਹੇ ਵੱਖ-ਵੱਖ ਪਾਲਿਸੀਆਂ, ਚਾਹੇ ਆ ਨਵੀਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆ ਰਹੀ ਆ, ਚਿੱਪ ਵਾਲੇ ਮੀਟਰਾਂ ਦਾ ਸਾਡਾ ਰੌਲਾ ਚੱਲਦਾ ਏ, ਜਿਹੜੀਆਂ ਸਾਡੀਆਂ ਤੇਰਾਂ ਮਹੀਨੇ ਸਾਢੇ ਸੱਤ ਸੌ ਤੋਂ ਉੱਪਰ ਜਿਹੜੇ ਕਿਸਾਨਾਂ ਦੀਆਂ ਸ਼ਹਾਦਤਾਂ ਦੇ ਕੇ ਅਸੀਂ ਉਹ ਜਿਹੜਾ ਕਹਿੰਦਾ ਸੀ ਕਿ ਮੋਦੀ ਹੈ ਤਾਂ ਮੁਮਕਿਨ ਹੈ, ਛਪੰਜਾ ਇੰਚ ਦੀ ਛਾਤੀ ਵਾਲਾ, ਉਹਨੂੰ ਝੁਕਾ ਕੇ ਅਸੀਂ ਜਿਹੜਾ ਹੈਗਾ ਏ ਉਹ ਸੰਘਰਸ਼ ਜਿੱਤ ਕੇ ਆਏ ਆ। ਪਰ ਸਾਡੀਆਂ ਉਹ ਮੰਗਾਂ ਵੀ ਅੱਜ ਦੀਆਂ ਹਜੇ ਤੱਕ ਅਧੂਰੀਆਂ ਨੇ। ਸਾਡਾ ਮੰਡੀਕਰਨ ਸਿਸਟਮ ਜਿਹੜਾ ਉਹ ਤੋੜਿਆ ਜਾ ਰਿਹਾ ਏ, ਛੋਟੇ ਸਾਡੇ ਵਪਾਰੀ ਨੂੰ ਖਤਮ ਕੀਤਾ ਜਾ ਰਿਹਾ ਏ, ਸਾਡਾ ਪਾਣੀ ਪੋਲਿਊਟ ਕੀਤਾ ਜਾ ਰਿਹਾ ਏ, ਸਾਡੀ ਹਵਾ ਪੋਲਿਊਟ ਕੀਤੀ ਜਾ ਰਹੀ ਏ, ਸਾਡੀ ਧਰਤੀ ਜ਼ਹਿਰੀਲੀ ਕੀਤੀ ਜਾ ਰਹੀ ਏ। ਸੋ ਮੁੱਦੇ ਬਹੁਤ ਨੇ ਕਰਨ ਵਾਲੇ। ਜਿਸ ਮੁੱਦੇ ਨੂੰ ਲੈ ਕੇ ਅੱਜ ਅਸੀਂ ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਆ, ਉਹ ਭ੍ਰਿਸ਼ਟਾਚਾਰ ਦਾ ਜਿਹੜਾ ਮੁੱਦਾ ਏ ਕਿ ਜਦੋਂ ਵੀ ਇਕੱਲੇ ਇਹ ਨਹੀਂ ਕਿ ਇਕੱਲੇ ਕਿਸਾਨ ਜਥੇਬੰਦੀਆਂ ਦੇ ਆਗੂ ਜਾਂ ਮਜ਼ਦੂਰ ਜਥੇਬੰਦੀਆਂ ਦੇ ਆਗੂ, ਆਲ ਓਵਰ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਕਿ ਜਦੋਂ ਵੀ ਕੋਈ ਸਾਡੇ ਵੀਰ ਆਪਣਾ ਮਜ਼ਦੂਰ ਜਿਹੜਾ ਹੈਗਾ ਉਹ ਦਿਹਾੜੀ ਦੱਪਾ ਛੱਡ ਕੇ ਕੋਈ ਜਿਹੜਾ ਹੈਗਾ ਇਹ ਪਾਸਪੋਰਟ ਬਣਾਉਣ ਆਉਂਦਾ ਏ, ਜਿਹੜਾ ਕਿ ਇੱਕ ਟਰੈਵਲ ਡਾਕੂਮੈਂਟ ਏ, ਕਿਸੇ ਨੇ ਨਨਕਾਣਾ ਸਾਹਿਬ ਮੱਥਾ ਟੇਕਣ ਜਾਣਾ ਏ, ਕਿਸੇ ਨੇ ਕਿਸੇ ਛੋਟੀ ਮੋਟੀ ਕੰਟਰੀ ਦੇ ਵਿੱਚ ਮਜ਼ਦੂਰੀ ਕਰਨ ਜਾਣਾ ਏ, ਕਿਸੇ ਨੇ ਵਿਦੇਸ਼ਾਂ ਦੇ ਵਿੱਚ ਅਮਰੀਕਾ ਕੈਨੇਡਾ ਦੇ ਵਿੱਚ ਬੈਠੇ ਆਪਣੇ ਬੱਚਿਆਂ ਨੂੰ ਮਿਲਣ ਜਾਣਾ ਏ, ਪਰੰਤੂ ਜਿਹੜਾ ਇਹ ਆਫਿਸ ਹੈ ਨਾ ਇੰਨਾ ਕੁ ਭ੍ਰਿਸ਼ਟ ਹੋ ਚੁੱਕਿਆ ਏ। ਧਰਮਿੰਦਰ ਜੀ ਨੇ ਦੱਸਿਆ ਕਿ ਢਾਈ ਸਾਲ ਪਹਿਲਾਂ ਵੀ ਅਸੀਂ ਇੱਥੇ ਆਏ ਸੀ, ਪਰੰਤੂ ਉਦੋਂ ਸਿਰਫ ਇਸ ਬਿਹਾਫ ਦੇ ਉੱਤੇ ਇਹ ਧਰਨਾ ਜਿਹੜਾ ਸਮਾਪਤ ਕੀਤਾ ਗਿਆ ਸੀਗਾ ਜਾਂ ਰੱਦ ਕੀਤਾ ਗਿਆ ਸੀ, ਆਪਾਂ ਕਹਿ ਸਕਦੇ ਹਾਂ ਕਿ ਭਾਈ ਤੁਸੀਂ ਸੁਧਰ ਜਾਓਗੇ, ਪਰੰਤੂ ਇਹਨਾਂ ਦੇ ਅਫਸਰ ਦੇ, ਉਸੇ ਅਫਸਰ ਦੇ ਜਿਹਨੇ ਸਾਨੂੰ ਸਾਡੇ ਨਾਲ ਮੀਟਿੰਗ ਕੀਤੀ, ਸਾਨੂੰ ਅੰਦਰ ਬਿਠਾ ਕੇ ਸਾਡਾ ਮਾਣ ਸਤਿਕਾਰ ਕੀਤਾ, ਚਾਹ ਪਾਣੀ ਪਿਆਇਆ, ਤੇ ਕੁਝ ਦਿਨਾਂ ਬਾਅਦ ਹੀ ਭ੍ਰਿਸ਼ਟਾਚਾਰ ਉਸੇ ਤਰੀਕੇ ਨਾਲ ਚੱਲਦਾ ਰਿਹਾ, ਸਿਰਫ ਲੈਣ ਦੇ ਜਿਹੜੇ ਤਰੀਕੇ ਸੀ ਉਹ ਬਦਲ ਗਏ। ਤੇ ਕੁਝ ਦਿਨਾਂ ਬਾਅਦ ਤੁਸੀਂ ਸਾਰਿਆਂ ਨੇ ਅਖਬਾਰ ਦੇ ਵਿੱਚੋਂ ਖਬਰ ਪੜ੍ਹੀ ਹੋਣੀ ਕਿ ਲਗਭਗ ਪੱਚੀ ਲੱਖ ਰੁਪਈਆ ਤਿੰਨ ਵਜੇ ਤੱਕ, ਦੁਪਹਿਰ ਢਾਈ ਤਿੰਨ ਵਜੇ ਤੱਕ, ਸਵੇਰੇ ਦਸ ਤੋਂ ਲੈ ਕੇ ਪੱਚੀ ਲੱਖ ਰੁਪਈਆ ਉਹਦੇ ਕਾਊਂਟਰ ਚੋਂ ਫੜਿਆ ਸੀ ਵਿਜੀਲੈਂਸ ਡਿਪਾਰਟਮੈਂਟ ਨੇ ਆ ਕੇ। ਇਹ ਹਾਲਾਤ ਨੇ ਇਹਨਾਂ ਦੇ ਕਿ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਪੱਚੀ ਲੱਖ ਰੁਪਈਆ ਕੈਸ਼ ਉਸ ਕਾਊਂਟਰ ਦੇ ਵਿੱਚੋਂ, ਇੱਥੇ ਉੱਪਰ ਤੀਸਰੀ ਮੰਜ਼ਿਲ ਦੇ ਉੱਪਰ ਇਹਦਾ ਆਫਿਸ ਹੈ, ਕਿ ਉੱਥੇ ਪੱਚੀ ਲੱਖ ਰੁਪਈਆ ਕੈਸ਼ ਤੁਸੀਂ ਦੇਖਿਆ ਕਦੀ ਕਿਸੇ ਨੇ? ਅਸੀਂ ਤਾਂ ਉਹ ਦਿਹਾੜੀਆਂ ਵਾਲੇ ਆ, ਅਸੀਂ ਤਾਂ ਉਹ ਮਜ਼ਦੂਰਾਂ ਵਾਲੇ ਆ, ਸਾਡੇ ਕੋਲ ਤਾਂ ਜ਼ਮੀਨਾਂ ਵੀ ਖੋਹਣ ਨੂੰ ਇਹ ਸਰਕਾਰ ਫਿਰਦੀ ਏ, ਸਾਡੇ ਤਾਂ ਮਕਾਨਾਂ ਦੀਆਂ ਕੁਰਕੀਆਂ ਆਈ ਜਾਂਦੀਆਂ, ਤੇ ਇਦਾਂ ਦੇ ਅਫਸਰ ਜਿਹੜੇ ਹੈਗੇ ਆ ਉਹ ਪੱਚੀ ਪੱਚੀ ਲੱਖ ਰੁਪਈਆ ਆਪਾਂ ਕਹਿ ਲਈਏ ਚਾਰ ਪੰਜ ਘੰਟਿਆਂ 'ਚ ਕਮਾਉਣ ਦੇ, ਹਜੇ ਸ਼ਾਮਾਂ ਤੱਕ ਪਤਾ ਨਹੀਂ ਕੀ ਕਰਨਾ ਸੀ ਉਹਨੇ, ਤੇ ਪਤਾ ਨਹੀਂ ਰੋਜ਼ ਕੀ ਕਹਿੰਦਾ। ਜ਼ਰੂਰ ਨਾਰੇ ਲਾਵਾਂਗੇ, ਕਰਾਂਗੇ ਗਰਮ ਤੁਹਾਨੂੰ, ਜਦੋਂ ਗੱਲਬਾਤ ਚੱਲਦੀ ਹੋਵੇ ਫਿਰ ਵਿੱਚ ਸਾਡੀ ਵੀ ਲਹਿ ਟੁੱਟ ਜਾਂਦੀ। ਧੰਨਵਾਦ। ਤੇ ਪਤਾ ਨਹੀਂ ਇਹਨਾਂ ਨੇ ਫਿਰ ਕੀ ਕਰਨਾ ਹੁੰਦਾ ਹੈ, ਕਿਉਂਕਿ ਜਿਹੜੀ ਆ ਪੱਚੀ ਪੱਚੀ ਲੱਖ ਰੁਪਈਆ ਜਿਹੜਾ ਹੈਗਾ ਚਾਰ ਪੰਜ ਘੰਟਿਆਂ ਦੇ ਵਿੱਚ ਜਿਹੜਾ ਇਹ ਉਹ ਇਹ ਇਕੱਠਾ ਕਰਦੇ ਨੇ। ਉਹ ਬੰਦ ਕਰੋ ਯਾਰ ਇਹਨੂੰ, ਕੀ ਆ ਇਹ? ਜੇ ਅਸੀਂ ਬੰਦ ਕੀਤਾ ਫਿਰ ਔਖਾ ਹੋਊਗਾ, ਤੁਸੀਂ ਆਪ ਹੀ ਕਰ ਲਿਓ। ਹਾਂ, ਪੱਖੇ ਬੰਦ ਕਰਦੇ ਮੇਰਾ ਭਰਾ, ਆ ਬੰਦ ਕਰਾ ਦੇ ਵੀਰੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਬੰਦ ਕਰਾ ਦਿਓ, ਮੁੜ ਕੇ ਅਸੀਂ ਬੰਦ ਕੀਤੇ ਫਿਰ ਔਖਾ ਹੋਊਗਾ। ਹਾਂ, ਇਹ ਜਾਣ ਕੇ ਚਲਾਏ ਜਾ ਰਹੇ ਨੇ, ਕੋਈ ਗੱਲ ਨਹੀਂ, ਬੰਦ ਕਰਵਾ ਦਿੰਦੇ ਜਲਦੀ।
ਅੱਗੇ ਤੋਂ ਨਹੀਂ ਚੱਲੇ ਭਾਈ।
ਬੰਦ ਕਰਾ ਦਿਓ ਫਿਰ, ਬੰਦ ਕਰਾ ਦਿਓ, ਕਰਾ ਦਿਓ ਬੰਦ, ਕਰਾ ਦਿਓ ਬੰਦ। ਕੋਈ ਗੱਲ ਨਹੀਂ, ਸ਼ਾਂਤੀ ਦਾ ਦਾਨ ਬਖਸ਼ੋ, ਬੰਦ ਹੋ ਜਾਂਦੇ ਆ, ਹੋ ਜਾਂਦੇ ਹੋ ਜਾਂਦੇ, ਕੋਈ ਗੱਲ ਨਹੀਂ, ਬੰਦ ਹੋ ਜਾਂਦੇ ਆ।
ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਲੋਟੂ ਸਰਕਾਰਾਂ ਮੁਰਦਾਬਾਦ, ਤਾਨਾਸ਼ਾਹੀ ਨਹੀਂ ਚਲੇਗੀ, ਤਾਨਾਸ਼ਾਹੀ ਨਹੀਂ ਚਲੇਗੀ, ਭ੍ਰਿਸ਼ਟਾਚਾਰ ਨਹੀਂ ਚਲੇਗੀ, ਭ੍ਰਿਸ਼ਟਾਚਾਰੀ ਨਹੀਂ ਚਲੇਗੀ। ਸੋ ਗੱਲ ਕਰ ਰਹੇ ਸੀ ਕਿ ਲੱਖਾਂ ਰੁਪਈਆ ਲੱਖਾਂ ਰੁਪਈਆ ਚਾਰ ਤੋਂ ਪੰਜ ਘੰਟਿਆਂ ਦੇ ਵਿੱਚ ਅਸੀਂ ਆਪਣੇ ਅੱਖੀਂ ਦੇਖਣ ਦੀ ਗੱਲ ਕਰਦੇ ਹਾਂ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਅਸੀਂ ਇੱਥੇ ਪਹੁੰਚੇ ਸੀ, ਅੱਜ ਤੋਂ ਦੋ ਢਾਈ ਸਾਲ ਪਹਿਲਾਂ ਦੀ ਗੱਲ ਹੈ। ਉਸ ਸਮੇਂ ਉਹ ਅਫਸਰ ਵੀ ਬਦਲ ਦਿੱਤਾ ਗਿਆ, ਪਰ ਬਰਨਾਲਾ ਉੱਥੇ ਦਾ ਉੱਥੇ ਹੀ ਹੈ। ਸਾਡਾ ਇੱਕ ਵੀਰ ਪੰਜਾਬ ਕਿਸਾਨ ਯੂਨੀਅਨ ਬਾਗੀ ਦਾ ਜਿਹੜਾ ਯੂਥ ਸਕੱਤਰ ਹੈ ਲਵਪ੍ਰੀਤ ਸਿੰਘ ਦੁੱਲੋਵਾਲ ਤੋਂ, ਉਹ ਇੱਕ ਮਸਲਾ ਲੈ ਕੇ ਇੱਥੇ ਪਹੁੰਚਦਾ ਹੈ। ਪਿਛਲੇ ਦਿਨਾਂ ਦੇ ਵਿੱਚ ਹੁੰਦਾ ਕੀ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਇੱਕ ਬੱਚਾ ਏ, ਉਹ ਅੰਬੈਸੀ ਦਿੱਲੀ ਦੇ ਵਿੱਚ ਬੈਠਾ ਹੈ ਤੇ ਇੱਕ ਡਾਕੂਮੈਂਟ ਇੱਥੋਂ ਲੈਣਾ ਏ, ਉਹਦੀ ਮਦਰ ਨਾਲ ਆਉਂਦੀ ਏ, ਉਹਦੀ ਮਦਰ ਕੋਲ ਸਾਈਨ ਕਰਵਾਏ ਜਾਂਦੇ ਨੇ ਕਿ ਅਠਾਰਾਂ ਸਾਲ ਤੋਂ ਘੱਟ ਬੱਚਾ ਏ ਤੇ ਤੁਸੀਂ ਆਪਣੀ ਮਦਰ ਦੇ ਬਿਹਾਫ, ਆਪਣੇ ਬੱਚੇ ਦੇ ਬਿਹਾਫ ਤੇ ਮਦਰ ਉਹ ਡਾਕੂਮੈਂਟ ਲੈ ਸਕਦੀ ਆ। ਪਰੰਤੂ ਜਦੋਂ ਅਸੀਂ ਵੀ ਫੋਨ ਕੀਤੇ ਕਿ ਭਾਈ ਜੈਨੂਅਨ ਮਾਮਲਾ ਏ, ਤੁਹਾਡੇ ਧਿਆਨ ਦੇ ਵਿੱਚ, ਤੁਸੀਂ ਉਹ ਡਾਕੂਮੈਂਟ ਦੇ ਦਿਓ, ਹੁੰਦਾ ਕੀ ਏ ਕਿ ਪਹਿਲਾਂ ਤਾਂ ਉਹਦੀ ਮਦਰ ਨੂੰ ਉਹ ਡਾਕੂਮੈਂਟ ਪ੍ਰੋਵਾਈਡ ਕਰਾ ਦਿੱਤਾ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ ਏ ਕਿ ਉਹ ਡਾਕੂਮੈਂਟ ਉਹਦੀ ਮਦਰ ਦੇ ਹੱਥ ਦੇ ਵਿੱਚੋਂ ਫੜ ਲਿਆ ਜਾਂਦਾ। ਜਦੋਂ ਕਿਰਪਾ ਕਰਕੇ ਸ਼ਾਂਤੀ ਦਾ ਸਾਰੇ ਯੂਥ ਨੂੰ, ਆਪਣੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਬੈਠ ਜਾਈਏ, ਸ਼ਾਂਤੀ ਦਾ ਦਾਨ ਬਖਸ਼ੀਏ ਪਹਿਲਾਂ, ਕਿਉਂਕਿ ਪ੍ਰਸ਼ਾਸਨ ਖੜਾ ਹੈ, ਇੰਟੈਲੀਜੈਂਸੀਆਂ ਹਰ ਚੀਜ਼ ਨੋਟ ਕਰਦੀਆਂ ਨੇ ਕਿ ਕਿੰਨੇ ਕੁ ਜੋਗੇ ਨੇ ਤੇ ਕਿੰਨੇ ਕੁ ਬਹਿਣ ਵਾਲੇ ਨੇ। ਆਪਾਂ ਬਹਿਣਾ ਸਿੱਖੀਏ ਪਹਿਲਾਂ, ਰੌਲਾ ਰੱਪੇ ਤੋਂ ਥੋੜਾ ਜਿਹਾ ਪਰਹੇਜ਼ ਕਰੀਏ, ਫੇਰ ਹੀ ਆਪਣੀ ਜਿੱਤ ਹੈ। ਮੈਂ ਪਹਿਲਾਂ ਤੁਹਾਨੂੰ ਤੇਰਾਂ ਮਹੀਨੇ ਦੇ ਦਿੱਲੀ ਸੰਘਰਸ਼ ਦੀ ਉਦਾਹਰਨ ਸ਼ੁਰੂ ਚ ਤਾਂਹੀਓ ਦੇ ਕੇ ਹਟਿਆ ਵਾਂ। ਸੋ ਗੱਲ ਕਰਦੇ ਸੀ ਕਿ ਉਹਦੀ ਮਦਰ ਦੇ ਹੱਥ ਦੇ ਵਿੱਚੋਂ ਉਹ ਡਾਕੂਮੈਂਟ ਜਿਹੜਾ ਫੜ ਲਿਆ ਜਾਂਦਾ ਏ, ਉਸ ਤੋਂ ਬਾਅਦ ਜਦੋਂ ਉਹ ਡਾਕੂਮੈਂਟ ਫੜ ਲਿਆ ਜਾਂਦਾ ਏ ਤੇ ਬਾਹਰ ਆ ਕੇ ਜਿਹੜੀਆਂ ਇਹ ਸਾਡੇ ਵੀਰਾਂ ਦੀਆਂ, ਜਾਂ ਆਪਾਂ ਕਹਿ ਲਈਏ ਕਿ ਜਿਹੜੇ ਏਜੰਟ ਨੇ ਜਾਂ ਕਰਦੇ ਨੇ, ਇਹਨਾਂ ਦੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ, ਜਦੋਂ ਇਹਨਾਂ ਦੇ ਕੋਲੇ ਉਹ ਵੀਰ ਪਹੁੰਚਦਾ ਏ, ਪਹਿਲੀ ਦੁਕਾਨ ਵਾਲਾ ਸੱਤ ਹਜ਼ਾਰ ਮੰਗਦਾ, ਦੂਜੀ ਵਾਲਾ ਛੇ ਮੰਗਦਾ, ਤੀਜੀ ਵਾਲੇ ਦੇ ਨਾਲ ਪੰਜ ਹਜ਼ਾਰ ਦੇ ਵਿੱਚ ਡੀਲ ਹੋ ਜਾਂਦੀ ਏ। ਤੇ ਸ਼ਾਮ ਨੂੰ ਜਦੋਂ ਦਫ਼ਤਰ ਬੰਦ ਹੋ ਜਾਂਦਾ, ਸ਼ਾਮ ਨੂੰ ਪੰਜ ਹਜ਼ਾਰ ਰੁਪਈਆ ਲੈ ਕੇ ਇਸ ਏਜੰਟ ਵੱਲੋਂ ਪੰਜ ਹਜ਼ਾਰ ਰੁਪਈਆ ਲੈ ਕੇ ਉਹ ਕਾਗਜ਼ ਬਾਹਰ ਕਢਾਇਆ ਜਾਂਦਾ। ਤੇ ਅਸੀਂ ਅੱਜ ਇਹੀ ਪੁੱਛਣ ਆਏ ਹਾਂ ਕਿ ਬੰਦ ਦਫ਼ਤਰਾਂ ਦੇ ਵਿੱਚੋਂ ਵੀ ਕਾਗਜ਼ ਬਾਹਰ ਨਿਕਲ ਜਾਂਦੇ ਨੇ। ਜੇ ਗੱਲ ਪੈਸਿਆਂ ਦੀ ਏ ਕਿ ਬੰਦ ਦਫ਼ਤਰਾਂ ਦੇ ਵਿੱਚੋਂ ਵੀ ਜਿਹੜੇ ਕਾਗਜ਼ ਨੇ ਉਹ ਬਾਹਰ ਕਿੱਦਾਂ ਨਿਕਲਦੇ ਨੇ, ਫਿਰ ਫਿਰ ਕਹਿੰਦੇ ਆ ਐਨ ਐਸ ਏ ਸਿਰਫ ਸਿੱਖਾਂ ਤੇ ਲੱਗਦੀ ਆ। ਉਹ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਤਾਂ ਤੁਹਾਡੇ ਕੋਲੋਂ ਆ, ਤੁਸੀਂ ਜਿਹੜੇ ਹੈਗੇ ਆ ਕਰਾ ਦਿਓ ਬੰਦ ਭਰਾ।
ਚਲਾ ਲਾਂਗੇ, ਸਾਨੂੰ ਲੋੜ ਹੋਈ। ਕੋਈ ਨਹੀਂ, ਸ਼ਾਂਤੀ ਰੱਖੋ, ਸ਼ਾਂਤੀ। ਤੇ ਜਿਹੜੀਆਂ ਐਨਐਸਏ ਸਾਡੇ ਨੌਜਵਾਨਾਂ ਦੇ ਨੈਸ਼ਨਲ ਸਿਕਿਉਰਿਟੀ ਐਕਟ ਲੱਗਦਾ, ਉਹ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਤਾਂ ਇਦਾਂ ਦੇ ਅਫਸਰਾਂ ਤੋਂ ਆ ਜਿਹੜੇ ਦਫ਼ਤਰ ਬੰਦ ਦੇ ਵਿੱਚੋਂ ਵੀ ਪਤਾ ਨਹੀਂ ਕਿਹਨੂੰ ਕਿਹਨੂੰ ਪਾਸਪੋਰਟ ਜਿਹੜੇ ਹੈਗੇ ਆ ਉਹ ਜਾਰੀ ਕਰਕੇ ਦਿੱਤੇ ਜਾਂਦੇ ਆ। ਸਾਨੂੰ ਕੀ ਪਤਾ ਕਿਹੜੀਆਂ ਏਜੰਸੀਆਂ ਦੇ ਨਾਲ ਰਲੇ ਹੋਏ ਆ। ਉਹ ਸਾਰੇ ਸਵਾਲਾਂ ਦੇ ਜਵਾਬ ਅੱਜ ਤੁਹਾਡੇ ਸਹਿਯੋਗ ਦੇ ਨਾਲ ਆਪਾਂ ਇੱਥੇ ਲੈਣ ਵਾਸਤੇ ਆਏ ਆ। ਕੋਸ਼ਿਸ਼ ਸਾਡੀ ਇਹੀ ਹੋਊਗੀ ਕਿ ਜਿੱਡਾ ਵੀ ਵੱਡਾ ਕੋਈ ਅਫਸਰ ਇਹਨਾਂ ਦਾ ਇੱਥੇ ਬੈਠਾ ਏ, ਕੋਈ ਲੀਗਲ ਟੀਮ ਇਹਨਾਂ ਦੀ ਬੈਠੀ ਏ, ਉਹ ਸਾਡੇ ਨਾਲ ਆ ਕੇ ਇਸੇ ਦਰੀ ਦੇ ਉੱਤੇ ਗੱਲ ਕਰੇ। ਓਨਾ ਚਿਰ ਇਹ ਸੰਘਰਸ਼ ਦਿਨ ਰਾਤ ਦੇ ਲਈ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਅਸੀਂ ਕੀਤਾ ਏ, ਚਾਹ ਪਾਣੀ ਦਾ ਇੰਤਜ਼ਾਮ ਅਸੀਂ ਕੀਤਾ ਏ। ਬਾਕੀ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਵੀਹ ਰੁਪਈਆਂ ਦਾ ਗੁਰੂ ਨਾਨਕ ਦੇ ਲੰਗਰ ਲਾਇਆ ਸੀ, ਉਹ ਕਦੀ ਮੁੱਕਿਆ ਨਹੀਂਗਾ। ਪ੍ਰਸ਼ਾਸਨ ਇਹ ਗੱਲ ਧਿਆਨ 'ਚ ਰੱਖੇ ਕਿ ਇਹ ਧਰਨਾ ਮੁਜ਼ਾਹਰਾ ਮੋਰਚਾ ਓਨੀ ਦੇਰ ਤੱਕ ਖਤਮ ਨਹੀਂ ਹੋਊਗਾ ਜਿੰਨੀ ਦੇਰ ਤੱਕ ਸਾਡੇ ਸਵਾਲਾਂ ਦੇ ਜਵਾਬ ਜਿਹੜਾ ਪ੍ਰਸ਼ਾਸਨ ਦੇ ਕੇ ਨਹੀਂ ਜਾਂਦਾ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਬੋਹੜ ਸਿੰਘ ਹਜ਼ਾਰਾ ਹੋਰਾਂ ਨੂੰ ਕਿ ਉਹ ਆਈਆਂ ਹੋਈਆਂ ਸੰਗਤਾਂ ਨੂੰ ਸੰਬੋਧਨ ਕਰਨ। ਆਓ ਜੀ ਸਰਦਾਰ ਬੋਹੜ ਸਿੰਘ ਜੀ ਹਜ਼ਾਰਾ। ਤੇ ਖਾਸ ਕਰ ਯੂਥ ਨੂੰ ਬੇਨਤੀ ਆ ਕਿ ਆਪਾਂ ਬੈਠੀਏ, ਗੱਲਬਾਤ ਸੁਣੀਏ, ਕਿਉਂਕਿ ਤੁਹਾਡੇ ਵਿੱਚੋਂ ਅਸੀਂ ਆਉਣ ਵਾਲੇ ਆਗੂ ਕੱਢਣੇ ਨੇ ਜਥੇਬੰਦੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਰਾਜਨੇਤਾ ਤੁਹਾਡੇ ਚੋਂ ਨਿਕਲਣੇ ਨੇ, ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ, ਐਮਐਲਏ ਤੁਹਾਡੇ ਚੋਂ ਨਿਕਲਣੇ ਨੇ। ਇਸ ਕਰਕੇ ਆਪਾਂ ਯੂਥ ਨੂੰ ਅੱਗੇ ਲਿਆਉਣ ਲਿਆ ਰਹੇ ਆ। ਸੋ ਯੂਥ ਨੂੰ ਬੇਨਤੀ ਹੈ ਕਿ ਆਏ ਹੋਏ ਆਗੂ ਸਾਹਿਬਾਨਾਂ ਦੇ ਵਿਚਾਰ ਸੁਣਨ ਤੇ ਉਹਨਾਂ ਤੋਂ ਕੁਛ ਸਿੱਖਣ, ਕਿਉਂਕਿ ਇਹ ਜਿਹੜਾ ਸਪੀਕਰ ਹੈ ਤੁਹਾਡੇ ਅੱਗੇ ਵੀ ਕੀਤਾ ਜਾਊਗਾ। ਇਸੇ ਤਰੀਕੇ ਨਾਲ ਤੁਸੀਂ ਗੱਲਬਾਤ ਕਰਨੀ ਹੈ। ਆਓ ਸਰਦਾਰ ਬੋਹੜ ਸਿੰਘ ਜੀ ਹਜ਼ਾਰਾ।
ਸੋ ਜਿੰਨੀ ਵੀ ਸੰਗਤ ਆਈ ਆ, ਜਿੰਨੇ ਮੇਰੇ ਵੀਰ, ਨੌਜਵਾਨ ਭਰਾ, ਸਾਰਿਆਂ ਦਾ ਧੰਨਵਾਦ।